ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਨਾ ਕਥਾਵਾਚਕ ਆ ਬਾਬਾ ਜੀ, ਮੈਂ ਨਾਮ ਨਹੀਂ ਜਾਣਦਾ ਉਹਨਾਂ ਦਾ, ਤੇ ਉਹ ਨਾ ਕਈ ਦਿਨ ਤੋਂ ਵੀਡੀਓ ਮੈਂ ਵੇਖੀ ਹੈ ਤੇ ਉਹਨਾਂ ਮੈਂ ਤੁਹਾਨੂੰ ਫੋਟੋ ਵਿਖਾਊਂਗਾ ਦੀ। ਤੇ ਬਾਬਾ ਕਹਿ ਰਿਹਾ ਨਾ ਕਿ ਮਜ਼੍ਹਬੀ ਸਿੱਖ ਭਰਾਵੋ, ਤੁਸੀਂ ਇਹਨਾਂ ਈਸਾਈਆਂ ਨਾਲ ਨਾ ਜੁੜੋ, ਤੁਹਾਡਾ ਇਤਿਹਾਸ ਬੜਾ ਵਧੀਆ ਏ, ਫਲਾਨਾ ਹਨਾ ਆਇਆ ਜਿਉਂ ਆ। ਤੁਹਾਡਾ ਵੱਡ ਵਡੇਰਾ ਬਾਬਾ ਜੈਤਾ ਜੀ ਨੌਵੇਂ ਪਾਤਸ਼ਾਹ ਦਾ ਸੀਸ ਲੈ ਕੇ ਆਇਆ ਸੀ। ਤੇ ਬਾਬਾ ਜੀ ਨੂੰ ਬੇਨਤੀ ਕਰੀਏ ਕਿ ਕਥਾਵਾਚਕ ਜੀ, ਸਾਨੂੰ ਸਾਰਾ ਗਿਆਨ ਆ ਕਿ ਸਾਡੇ ਕੌਣ ਕੌਣ ਯੋਧੇ ਹੋਏ ਆ। ਬਾਬੇ ਦੀਪ ਸਿੰਘ ਵਰਗੇ ਵੀ ਸਾਡੇ ਯੋਧੇ ਹੋਏ ਆ ਜਿਹੜੇ ਜਿਨ੍ਹਾਂ ਨੇ ਸਵਾ ਸਵਾ ਮਣ ਦਾ ਖੰਡਾ ਚਲਾਇਆ। ਹੋਰ ਵੀ ਸਾਡੇ ਬੜੇ ਯੋਧੇ ਹੋਏ ਆ। ਤੇ ਤੁਸੀਂ ਸਟੇਜਾਂ ਤੇ ਬੈਠ ਕੇ ਸਿਰਫ ਤੇ ਸਿਰਫ ਮਜ਼੍ਹਬੀ ਸਿੱਖ ਭਾਈਚਾਰੇ ਦੀ ਮਤਲਬ ਮਿੱਠੇ ਬੋਲਾਂ ਵਿੱਚ ਨਾ, ਜਿਵੇਂ ਆਪਾਂ ਕਹਿ ਦਈਏ ਸ਼ਹਿਦ ਨਾਲ ਲਬੇੜ ਕੇ ਜ਼ਹਿਰ ਦੇਣ ਵਾਲੀ ਗੱਲ ਕਰਦੇ ਹੁੰਦੇ ਆ, ਤੁਸੀਂ ਮਜ਼੍ਹਬੀ ਸਿੱਖਾਂ ਦੀ ਭੰਡੀ ਪ੍ਰਚਾਰ ਕਰਨੀ ਆ। ਕਥਾਵਾਚਕ ਜੀ, ਤੁਹਾਨੂੰ ਕਿਵੇਂ ਲੱਗ ਰਿਹਾ? ਕਿਉਂ ਲੱਗ ਰਿਹਾ ਕਿ ਸਾਰੇ ਮਜ਼੍ਹਬੀ ਸਿੱਖ ਭਾਈਚਾਰਾ ਜਿਹੜਾ ਏ ਈਸਾਈ ਬਣ ਗਿਆ? ਅਸੀਂ ਵੀ ਮਜ਼੍ਹਬੀ ਸਿੱਖ ਆ, ਸਾਡੇ ਨਾਲ ਅਨੇਕਾਂ ਮਜ਼੍ਹਬੀ ਸਿੱਖ ਆ, ਤੇ ਜਿਹੜੀਆਂ ਇੰਨੀਆਂ ਨਿਹੰਗ ਸਿੰਘ ਫੌਜਾਂ ਵੀ ਮਜ਼੍ਹਬੀ ਸਿੱਖ ਆ, ਜਿਆਦੇ ਜਿਆਦੇ ਨਿਹੰਗ ਸਿੰਘ ਫੌਜਾਂ ਮਜ਼੍ਹਬੀ ਸਿੱਖ ਆ। ਕਿਉਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ? ਹੁਣ ਮੈਨੂੰ ਐਂ ਦੱਸੋ, ਐਡੇ ਐਡੇ ਵੱਡੇ ਪਾਸਟਰ ਜੇ ਮੈਂ ਗਿਣਨ ਲੱਗ ਜਾਵਾਂ ਜੱਟ ਕਿੰਨੇ ਆ? ਮਹਾਰਾਜਾ ਰਣਜੀਤ ਸਿੰਘ ਦੀ ਆ ਆ ਅੰਸ਼ ਵੰਸ਼ ਚੋਂ ਜਿਹੜੇ ਬੰਦੇ ਹੈਗੇ ਆ, ਆ ਕਿੱਥੇ ਉਹਨਾਂ ਦੀ ਕੋਠੀ ਆ ਜਿਹਨੇ ਲਾਲੀ ਨੂੰ ਕੁੱਟਮਾਰ ਕੀਤੀ ਘਰੇ ਸੱਦ ਕੇ, ਉਹ ਬੰਦੇ ਵੀ ਜੱਟ ਆ। ਹੁਣ ਇੱਕ ਪਾਸਟਰ ਦਿਓਲ, ਐਡੀ ਵੱਡੀ ਚਰਚ ਦਾ ਮਾਲਕ, ਉਹ ਅਨੇਕਾਂ ਗਰੀਬਾਂ ਨੂੰ ਮਤਲਬ ਪ੍ਰਚਾਰ ਕਰਕੇ ਆਪਣੇ ਨਾਲ ਜੋੜ ਰਿਹਾ। ਮੈਂ ਨਹੀਂ ਕਹਿੰਦਾ ਪੈਸੇ ਦੇ ਕੇ ਜੋੜ ਰਿਹਾ, ਆਪਣਾ ਪ੍ਰਚਾਰ ਕਰਕੇ ਆਪਣੇ ਨਾਲ ਜੋੜ ਰਿਹਾ। ਉਹਨਾਂ ਦਾ ਪ੍ਰਚਾਰ ਬਹੁਤ ਤਕੜਾ ਜੀ, ਸਿੱਧੀ ਜਿਹੀ ਗੱਲ ਆ। ਸਾਡੀ ਕੌਮ ਨੇ ਪ੍ਰਚਾਰ ਨਹੀਂ ਕੀਤਾ, ਅਸੀਂ ਇਕੱਲੇ ਮੱਥੇ ਟੇਕੇ, ਉਹਨਾਂ ਨੇ ਪ੍ਰਚਾਰ ਕੀਤਾ। ਉਹ ਬੰਦਾ ਪ੍ਰਚਾਰ ਕਰਕੇ ਤੇ ਗਰੀਬ ਲੋਕਾਂ ਨੂੰ ਆਪਣੇ ਨਾਲ ਜੋੜ ਰਿਹਾ ਏ। ਹੁਣ ਜਿਹੜਾ ਪ੍ਰਚਾਰ ਕਰ ਰਿਹਾ ਉਹਨੂੰ ਤੁਸੀਂ ਮਾੜਾ ਨਹੀਂ ਕਹਿਣਾ ਵੀ ਤੂੰ ਭਾਈ ਦੂਸਰੀ ਕੋ ਦੂਸਰੀ ਧਰਮ ਦਾ ਪ੍ਰਚਾਰ ਕਰ ਰਿਹਾ ਤੇ ਆਪਣੇ ਦਾ ਕਿਉਂ ਨਹੀਂ ਕਰਦਾ? ਤੁਸੀਂ ਥੋੜੀ ਜਿਹੀ ਹਿੰਮਤ ਹੈ ਕਿਸੇ ਕੋਲੇ ਕਿ ਦਿਓਲ ਕੋਲੇ ਜਾਓ, ਨਰੂਲੇ ਕੋਲੇ ਜਾਓ ਕਿ ਭਾਈ ਤੂੰ ਸਿੱਖਾਂ ਦਾ ਪ੍ਰਚਾਰ ਕਰ? ਬਸ ਇਹ ਕਹੀ ਜਾਣਾ ਕਿ ਮਜ਼੍ਹਬੀ ਸਿੱਖ ਈਸਾਈ ਬਣ ਗਏ, ਮਜ਼੍ਹਬੀ ਸਿੱਖ ਈਸਾਈ ਬਣ ਗਏ। ਹੁਣ ਮੈਨੂੰ ਐਂ ਦੱਸੋ, ਬਾਬਾ ਜੀ ਨੂੰ ਉਹ ਉਸ ਬਾਬੇ ਤੱਕ ਵੀਡੀਓ ਜਾਣੀ ਚਾਹੀਦੀ, ਮੈਂ ਤੁਹਾਨੂੰ ਬਾਬੇ ਦੀ ਫੋਟੋ ਵਿਖਾਉਣਾ ਕਿ ਬਾਬਾ ਜੀ ਇੱਕ ਗੱਲ ਦੱਸੋ ਮੈਨੂੰ, ਏਸ਼ੀਆ ਦੀ ਏਸ਼ੀਆ ਦੀ ਸਭ ਤੋਂ ਵੱਡੀ ਚਰਚ ਕਿੱਥੇ ਬਣ ਰਹੀ ਆ? ਪੰਜਾਬ 'ਚ। ਆ ਬਾਬਾ ਏ, ਏਸ਼ੀਆ ਦੀ ਸਭ ਤੋਂ ਵੱਡੀ ਚਰਚ ਪੰਜਾਬ 'ਚ ਬਣ ਰਹੀ ਆ ਤੇ ਉਹ ਜ਼ਮੀਨ ਕਿਹਨੇ ਦੇਣੀ ਆ? ਮਜ਼੍ਹਬੀ ਸਿੱਖਾਂ ਕੋਲ ਤਾਂ ਜ਼ਮੀਨ ਹੀ ਹੈ ਨਹੀਂ ਇੰਨੀ। ਉਹ ਮਜ਼੍ਹਬੀ ਸਿੱਖਾਂ ਨੇ ਨਹੀਂ ਭਾਈ, ਉਹ ਜੱਟ ਭਾਈਚਾਰੇ ਨੇ ਜ਼ਮੀਨ ਦੇਣੀ ਆ ਮਹਿੰਗੇ ਭਾਅ ਦੀ, ਪੈਸੇ ਵੱਧ ਲੈ ਕੇ।
ਕਦੇ ਰੋਕਿਆ ਉਹਨਾਂ ਨੂੰ? ਕਦੇ ਬੇਨਤੀ ਕੀਤੀ ਆ ਕਿ ਇਹ ਜੱਟ ਭਰਾਵੋ, ਓਏ ਆਏਂ ਨਾ ਕਰੋ, ਓਏ ਪੈਸੇ ਦੇ ਲਾਲਚ ਵਿੱਚ ਆ ਕੇ ਨਾ, ਮਾਇਆ ਦੇ ਵੱਸ ਵਿੱਚ ਹੋ ਕੇ ਆਪਣੀਆਂ ਜ਼ਮੀਨਾਂ ਇਹਨਾਂ ਲੋਕਾਂ ਨੂੰ ਨਾ ਦੇਈ ਜਾਓ, ਅਗਲੇ ਸਾਡੇ ਹੀ ਛਾਤੀ ਤੇ ਬੈਠ ਕੇ ਸਾਡੀ ਦਾੜ੍ਹੀ ਪੁੱਟਦੇ ਆ। ਇਹ ਗੱਲ ਕਦੇ ਸਮਝਾਈ ਉਹਨਾਂ ਨੂੰ ਵੀ ਸਾਡੀ ਛਾਤੀ ਤੇ ਬੈਠ ਕੇ ਜਿਨ੍ਹਾਂ ਨੇ ਸਾਡੀ ਦਾੜ੍ਹੀ ਪੁੱਟਣੀ ਆ, ਤੇ ਫਿਰ ਛਾਤੀ ਤੇ ਜਿਹੜਾ ਬਿਠਾਉਂਦਾ ਉਹਨੂੰ, ਪਹਿਲਾਂ ਛਾਤੀ ਤੇ ਬਿਠਾਉਣ ਵਾਲਾ ਮਾੜਾ ਹੋਇਆ ਨਾ। ਫਿਰ ਉਹ ਗਰੀਬਾਂ ਨੂੰ ਕਿਉਂ ਹਰ ਵਕਤ ਭੰਡੀ ਪ੍ਰਚਾਰ ਕਰਦੇ ਰਹਿੰਦੇ ਯਾਰ? ਉਹ ਚਲੋ ਉਹ ਵਿਚਾਰੇ ਗਰੀਬ ਲੋਕ ਆ, ਅਨਪੜ੍ਹ ਆ, ਜ਼ਿਆਦਾਤਰ ਅਨਪੜ੍ਹ ਲੋਕ ਵਿਚਾਰੇ ਗਰੀਬ ਬੰਦੇ ਜਿਹਨਾਂ ਨੂੰ ਲੱਗਦਾ ਕਿ ਚਮਤਕਾਰ ਹੋ ਗਿਆ, ਗੁੰਗਾ ਬੋਲਣ ਲੱਗ ਗਿਆ, ਲੰਗੜਾ ਤੁਰਨ ਲੱਗ ਗਿਆ, ਇਹ ਆ ਉਹ ਦੁਨੀਆ ਭਰ ਦਾ, ਜਦੋਂ ਉਹਨਾਂ ਨੂੰ ਲੱਗਦਾ ਉਹ ਜਾ ਵੜਦੇ ਆ। ਜੇ ਹੁਣ ਇਹੀ ਚੀਜ਼ ਸਾਡੇ ਧਰਮ ਦੇ ਵਿੱਚ ਦੱਸੀ ਜਾਂਦੀ ਹੁੰਦੀ ਕਿ ਨਹੀਂ ਭਾਈ ਇਦਾਂ ਦਾ ਕੁਝ ਨਹੀਂ ਹੁੰਦਾ, ਤੇ ਹੋ ਸਕਦਾ ਉਹ ਨਾ ਜਾਂਦੇ। ਅਸੀਂ ਤਾਂ ਆਪਣੇ ਗੁਰਦੁਆਰੇ ਵੱਡੇ ਵੱਡੇ ਬਣਾ ਲਏ ਆ ਤੇ ਬਣਾ ਕੇ ਗੁਰਦੁਆਰੇ ਤੇ ਆਲੀਸ਼ਾਨ ਕੋਠੀਆਂ ਬਣਾ ਕੇ ਤੇ ਉਹਨਾਂ ਨੂੰ ਮਤਲਬ ਬਣਾ ਕੇ ਬੈਠ ਗਏ ਆ, ਕਿਉਂਕਿ ਅਸੀਂ ਪ੍ਰਚਾਰ ਤਾਂ ਕੌਮ ਦਾ ਕਰਨਾ ਨਹੀਂਗਾ। ਕਰਨਾ ਪ੍ਰਚਾਰ ਤਾਂ ਅਸੀਂ ਤਵਾ ਲਾਉਣ ਦਾ ਕਰਨਾ ਵੀ ਮਜ਼੍ਹਬੀ ਸਿੱਖ ਈਸਾਈ ਬਣ ਗਏ, ਮਜ਼੍ਹਬੀ ਸਿੱਖ ਈਸਾਈ ਬਣ ਗਏ। ਮੈਂ ਹੈਰਾਨ ਆ, ਸਾਰੇ ਪ੍ਰਚਾਰਕਾਂ ਨੂੰ ਇੱਕ ਹੀ ਕੌਮ ਦਿਸਦੀ ਹੈ, ਮਜ਼੍ਹਬੀ ਸਿੱਖ। ਭਾਈ ਯੋਧਿਆਂ ਦੀ ਕੌਮ ਆ, ਮਜ਼੍ਹਬੀ ਸਿੱਖਾਂ ਨੂੰ ਯੋਧਿਆਂ ਦੀ ਖਾਣ ਕਿਹਾ ਜਾਂਦਾ, ਯੋਧਿਆਂ ਦੀ ਖਾਣ। ਇਹਦੇ ਵਿੱਚੋਂ ਅਨੇਕਾਂ ਹੀ ਯੋਧੇ ਜਰਨੈਲ ਪੈਦਾ ਹੋਏ ਆ। ਪਹਿਲਾਂ ਰੋਕਣਾ ਹੈ ਨਾ, ਜੇ ਰੋਕਣਾ ਹੈ ਤਾਂ ਉਹਨਾਂ ਨੂੰ ਰੋਕੀਏ ਜਿਹੜੇ ਬੰਦੇ ਉਹਨਾਂ ਨੂੰ ਪਨਾਹ ਦਿੰਦੇ ਆ, ਦੂਜੇ ਧਰਮ ਨੂੰ ਪਨਾਹ ਦਿੰਦੇ ਆ ਵੀ ਲਾਓ ਭਾਈ ਇੱਥੇ ਆ ਕੇ ਸਾਡੇ ਤੋਂ ਜ਼ਮੀਨ ਲਓ, ਜੇ ਦਸ ਲੱਖ ਦਾ ਕਿੱਲਾ ਹੈ ਤਾਂ ਤੀਹ ਲੱਖ ਚੱਕੋ, ਅਗਲੇ ਕਹਿੰਦੇ ਆ। ਦਸ ਲੱਖ ਦੇ ਕਿੱਲੇ ਦਾ ਤੀਹ ਲੱਖ ਦਿੰਦੇ ਆ, ਜੇ ਤੀਹ ਲੱਖ ਦਾ ਸੱਠ ਲੱਖ ਦਿੰਦੇ ਆ, ਡਬਲ ਰੇਟ ਵਿੱਚ ਅਗਲੇ ਲੈਂਦੇ ਆ। ਫੇਰ ਜਾ ਕੇ ਸਾਡੇ ਬੰਦੇ ਦਬਾ ਦਬ ਪੈਲੀ ਵੇਚ ਦਿੰਦੇ ਆ, ਅਗਲੇ ਉੱਥੇ ਗਿਰਜਾ ਘਰ ਬਣਾ ਲੈਂਦੇ ਆ ਜਾਂ ਉਹਨਾਂ ਕੋਈ ਮਸਜਿਦ ਬਣਾ ਲੈਂਦੇ ਆ। ਆ ਮੇਰੇ ਪਿੰਡ ਦੇ ਵਿੱਚ, ਮੇਰੇ ਆਪਦੇ ਪਿੰਡ ਵਿੱਚ ਇੱਕ ਮਸਜਿਦ ਬਣ ਗਈ ਆ। ਸਾਡੇ ਪਿੰਡ ਵਿੱਚ ਕੋਈ ਮਸਜਿਦ ਦਾ ਰੋਲ ਨਹੀਂ ਸੀ, ਅਗਲੇ ਨੇ ਬਣਾ ਲਈ ਆ, ਜ਼ਮੀਨ ਲਈ ਆ। ਹੁਣ ਜ਼ਮੀਨ ਕਿਹਨੇ ਵੇਚੀ ਆ? ਮਜ਼੍ਹਬੀ ਸਿੱਖਾਂ ਨੂੰ ਬਦਨਾਮ ਕਰਨ ਦੀ ਥਾਂ ਤੇ ਨਾ ਬਾਬਾ ਜੀ, ਇਹਨਾਂ ਲੋਕਾਂ ਨੂੰ ਰੋਕੋ ਜਿਹੜੇ ਉਹਨਾਂ ਨੂੰ ਬੁਲਾ ਰਹੇ ਵੀ ਆਓ ਤੁਸੀਂ ਪ੍ਰਚਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।